ਹਾਂਜੀ, ਸਰਦਾਰ ਕਰਨੈਲ ਸਿੰਘ ਜੀ, ਆਪਾਂ ਕਿਸ ਕਰਕੇ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜੀ?
ਸਭ ਤੋਂ ਪਹਿਲਾਂ ਤਾਂ ਸਮੂਹ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ। ਮੈਂ ਕਰਨੈਲ ਸਿੰਘ ਇਕੋਲਾਹਾ, ਆਲ ਇੰਡੀਆ ਸੰਯੁਕਤ ਕਿਸਾਨ ਸਭਾ ਦਾ ਜਨਰਲ ਸਕੱਤਰ। ਅਸੀਂ ਇੱਕ 302 ਕਿਲੋਮੀਟਰ ਭਾਰਤ ਦੀ ਸਭ ਤੋਂ ਵੱਡੀ ਮੈਰਾਥਨ ਦੌੜ ਜਿਹੜੀ ਹੈ, ਉਹ ਦਿਲਪ੍ਰੀਤ ਸਿੰਘ ਢਿੱਲੋਂ ਪਿੰਡ ਇਕੋਲਾਹਾ ਤੋਂ ਲੈ ਕੇ ਪਾਰਲੀਮੈਂਟ ਤੱਕ ਕਰਨ ਜਾ ਰਿਹਾ। ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਜਿਹੜੀ ਹੈਗੀ ਹੈ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇਹ ਜਿਹੜੀ ਮੈਰਾਥਨ ਦੌੜ ਹੈ, ਇਹ ਕਰਨ ਦਾ ਮਕਸਦ ਹੈਗਾ ਮਿਨੀਮਮ ਸਪੋਰਟ ਪ੍ਰਾਈਸ, ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਨੇ, ਘੱਟੋ ਘੱਟ ਖਰੀਦ ਮੁੱਲ ਦੀ ਗਰੰਟੀ ਦਾ ਕਾਨੂੰਨ ਬਣਾਵੇ ਸਰਕਾਰ, ਤੇ ਦੂਸਰਾ ਹੈ ਮਿਨੀਮਮ ਇਨਕਮ ਗਰੰਟੀ, MIG, ਪ੍ਰਤੀ ਵਿਅਕਤੀ ਮਿਨੀਮਮ ਇਨਕਮ ਗਰੰਟੀ ਦਾ ਕਾਨੂੰਨ ਬਣਾਵੇ, ਤਾਂ ਜੋ ਜਿਹੜੇ ਸਾਡੇ ਦੇਸ਼ ਦੇ ਵਾਸੀ ਨੇ ਉਹ ਆਪਣਾ ਜੀਵਨ ਜਿਹੜਾ ਹੈ ਉਹ ਵਧੀਆ ਢੰਗ ਨਾਲ ਜੀ ਸਕਣ। ਕਿਉਂਕਿ ਸਰਕਾਰਾਂ ਦੀ ਇਹ ਡਿਊਟੀ ਹੁੰਦੀ ਹੈ, ਜਿਹੜਾ ਵੀ ਉਸ ਦੇ ਰਾਜ ਦੇ ਅੰਦਰ ਵਿਅਕਤੀ ਪੈਦਾ ਹੁੰਦਾ ਹੈ, ਉਸ ਲਈ ਰਹਿਣ, ਖਾਣ, ਦਵਾਈ ਅਤੇ ਪੜ੍ਹਾਈ ਤੇ ਰੁਜ਼ਗਾਰ ਅਤੇ ਹੈਲਥ ਅਤੇ ਵੈਲਥ ਦਾ ਜਿਹੜਾ ਉਹਨਾਂ ਦਾ ਪ੍ਰਬੰਧ ਕਰਨਾ, ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹਨਾਂ ਮੰਗਾਂ ਨੂੰ ਲੈ ਕੇ ਦਿਲਪ੍ਰੀਤ ਸਿੰਘ ਢਿੱਲੋਂ ਜਿਹੜਾ ਹੈ ਭਾਰਤ ਦੀ ਜਿਹੜੀ ਸਭ ਤੋਂ ਵੱਡੀ ਦੌੜ ਦੌੜਨ ਜਾ ਰਿਹਾ। ਅਸੀਂ ਸਮੂਹ ਦੇਸ਼ ਵਾਸੀਆਂ ਨੂੰ ਉਸ ਦਾ ਸਹਿਯੋਗ ਕਰਨ ਦੀ ਅਪੀਲ ਕਰਦੇ ਹਾਂ। ਧੰਨਵਾਦ।
ਇਹ ਕਦ ਤੋਂ ਜਾ ਰਹੇ ਨੇ ਜੀ ਦਿਲਪ੍ਰੀਤ ਸਿੰਘ?
ਇਹ 8 ਫਰਵਰੀ 2025 ਨੂੰ 11 ਵਜੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਦਾ ਗੁਰਦੁਆਰਾ ਪਿੰਡ ਇਕੋਲਾਹਾ, ਜੋ ਖੰਨਾ ਤੋਂ 5 ਕਿਲੋਮੀਟਰ ਦੂਰ ਇਤਿਹਾਸਕ ਗੁਰਦੁਆਰਾ ਹੈ, ਉੱਥੋਂ 11 ਵਜੇ ਇਹ ਦੌੜ ਜਿਹੜੀ ਹੈ ਆਰੰਭ ਹੋਵੇਗੀ ਅਤੇ ਕੰਟੀਨਿਊ ਇਹ ਦੌੜ ਜਿਹੜੀ ਹੈਗੀ ਹੈ ਸਿਰਫ ਲਿਕੁਇਡ ਤੇ, ਨਾ ਕਿਤੇ ਸਟੇ ਹੈ, ਬਲਕਿ ਕੰਟੀਨਿਊ ਜਿਹੜਾ ਹੈਗਾ ਉਹ ਦੌੜੇਗਾ ਪਾਰਲੀਮੈਂਟ ਤੱਕ।
ਕਿੰਨੇ ਦਿਨਾਂ ਤੱਕ?
ਇਹ ਮੈਕਸੀਮਮ ਜਿਹੜਾ ਹੈਗਾ, ਜਿਹੜਾ ਸਾਡਾ ਅੰਦਾਜ਼ਾ ਹੈ, ਉਹ 40 ਤੋਂ 50 ਘੰਟਿਆਂ ਦਾ ਇਹ ਰਨ ਹੋਏਗਾ।
ਪਹਿਲਾਂ ਵੀ ਦਿਲਪ੍ਰੀਤ ਜੀ ਇੱਦਾਂ ਕੋਈ ਭਾਗ ਲੈ ਚੁੱਕੇ ਇਸ ਚੀਜ਼ 'ਚ, ਦੌੜ ਦੇ ਵਿੱਚ?
ਦਿਲਪ੍ਰੀਤ ਸਿੰਘ ਜੀ ਇਹ ਕੰਟੀਨਿਊ ਜਿਹੜਾ ਹੈਗਾ ਪੇਂਡੂ ਖੇਡ ਮੇਲੇ ਅਤੇ ਨੈਸ਼ਨਲ ਪੱਧਰ ਤੱਕ ਜਿਹੜਾ ਹੈਗਾ ਐਥਲੈਟਿਕ ਮੀਟ ਦੇ ਵਿੱਚ ਭਾਗ ਲੈ ਚੁੱਕਿਆ। ਕਈ ਵਾਰ ਇਹਦੇ ਗੋਡੇ ਦੇ ਵਿੱਚ ਇੰਜਰੀ ਹੋਈ, ਇਹਦੇ ਲਿਗਾਮੈਂਟ ਵੀ ਟੁੱਟੇ, ਉਹ ਲਿਗਾਮੈਂਟ ਰਿਪੇਅਰ ਹੋ ਗਏ। ਇੱਕ ਵਾਰੀ ਪੈਰ ਫ੍ਰੈਕਚਰ ਹੋ ਗਿਆ, ਉਹ ਵੀ ਠੀਕ ਹੋ ਗਿਆ ਉਸ ਤੋਂ ਬਾਅਦ। ਲੇਕਿਨ ਉਹਦੇ ਅੰਦਰ ਇੱਕ ਜਨੂੰਨ ਹੈ ਕਿ ਉਹਨੇ ਦੇਸ਼ ਅਤੇ ਦੇਸ਼ ਵਾਸੀਆਂ ਲਈ ਕੁਛ ਕਰਨਾ ਤੇ ਆਪਣੇ ਖੇਡ ਪ੍ਰਤੀ ਉਹ ਵਫਾਦਾਰ ਤੇ ਇਮਾਨਦਾਰ ਹੈ ਤੇ ਸਿਰੜੀ ਹੈ ਤੇ ਉਹ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਬਜਿੱਦ ਹੈ ਤੇ ਉਹ ਆਪਣਾ ਜਿਹੜਾ ਦੌੜ ਜਾਰੀ ਰੱਖੀ ਹੋਇਆ।
ਹਾਂਜੀ ਹਾਂਜੀ, ਕੰਗ ਸਾਹਿਬ, ਤੁਸੀਂ ਜੋ ਇਹ ਪ੍ਰੈਸ ਮੀਟ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇਹਦੇ 'ਚ ਕੋਈ ਵੀ ਸੱਜਣ, ਇਹਦਾ ਫੇਰ ਤਿਰੰਗਾ ਵੱਡਾ ਵੀਰ ਆ ਤੇ ਦਿਲਪ੍ਰੀਤ ਭਤੀਜਾ, ਕੋਈ ਵੀ ਜੋ ਹੱਕ ਸੱਚ ਦੇ ਲਈ ਸਹੀ ਆਵਾਜ਼ ਚੱਕਣ ਦੀ ਕੋਸ਼ਿਸ਼ ਕਰਦਾ, ਅਸੀਂ ਪਹਿਲੇ ਦਿਨ ਤੋਂ ਹੀ, ਮੈਂ ਤੇ ਮੇਰੀ ਟੀਮ, ਬੈਂਸ ਸਾਹਿਬ, ਅਸੀਂ ਪਹਿਲੇ ਦਿਨ ਤੋਂ ਹੀ ਉਹਦਾ ਸਾਥ ਦਿੰਦੇ ਆ ਰਹੇ ਹਾਂ। ਇਹ 'ਚ ਜਿੰਨਾ ਵੀ ਹੋਊਗਾ, ਕਿਉਂਕਿ ਮੇਰਾ ਐਕਸੀਡੈਂਟ ਹੋਣ ਕਰਕੇ ਮੈਂ ਜੇ ਵਾਅਦਾ ਦਿੱਲੀ ਤੱਕ ਨਹੀਂ ਕਰਦਾ, ਪਰ ਪੰਜਾਬ ਦੀ ਹੱਦ ਤੱਕ ਆਪਣੀਆਂ ਗੱਡੀਆਂ ਕਾਫਲਾ ਲੈ ਕੇ ਜ਼ਰੂਰ ਨਾਲ ਜਾਵਾਂਗੇ।
ਲੋਕਾਂ ਨੂੰ ਕੀ ਕਹਿਣਾ ਜੀ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹ ਜਿਹੜਾ ਇਹ ਬੀੜਾ ਚੱਕ ਕੇ ਲੈ ਕੇ ਤੁਰਿਆ ਹੈ?
ਜਿਹੜੀ ਨੌਜਵਾਨ ਪੀੜ੍ਹੀ ਆ, ਉਹਦੇ 'ਚ ਉਹਨਾਂ ਨੂੰ ਇਹ ਤੋਂ ਅਕਲ ਸਿੱਖਣੀ ਚਾਹੀਦੀ ਆ। ਇਹ ਇੰਡੀਆ ਦੀ ਨਹੀਂ, ਮੈਂ ਤਾਂ ਆਲ ਵਰਲਡ 'ਚ ਨਹੀਂ ਦੇਖਿਆ ਵੀ 302, 300 ਕਿਲੋਮੀਟਰ ਕੀ 200 ਕਿਲੋਮੀਟਰ ਕੋਈ ਰੇਸ ਲਾਉਂਦਾ ਹੋਇਆ। ਇੱਕ ਰਿਕਾਰਡ ਆ ਤੇ ਹੈਰਾਨੀਜਨਕ ਆ। ਤੇ ਇਹ 'ਚ ਜਿਹੜਾ ਯੂਥ ਆ, ਉਹਨੂੰ ਇੱਕ ਸੇਧ ਮਿਲੂਗੀ। ਜਿਹੜੇ ਨਸ਼ੇ ਵਾਲੇ ਪਾਸੇ ਆ, ਸਰਕਾਰਾਂ ਦੇ ਧੱਕੇ ਚੜ੍ਹ ਕੇ ਪੁੱਠੇ ਰਾਹ ਪਏ ਹੋਏ ਨੇ, ਉਹ ਵੀ ਕਮ ਸੇ ਕਮ 5-4 ਕਿਲੋਮੀਟਰ ਜੇ ਪਿੰਡਾਂ 'ਚ ਗਰਾਊਂਡ ਹੋਣਗੇ, ਜਾਣਗੇ ਤਾਂ ਸਹੀ ਗੱਲ ਆ, ਤਾਂ ਆਪਣੀ ਨਵੀਂ ਜਨਰੇਸ਼ਨ ਸਹੀ ਰਾਹ ਤੇ ਹੋ ਜੂ।
ਤੁਹਾਡੇ ਕਹਿਣ ਦਾ ਮਤਲਬ ਜੇਕਰ ਇਹ 302 ਕਿਲੋਮੀਟਰ ਪੂਰਾ ਕਰ ਜਾਂਦੇ ਆ ਤਾਂ ਫਿਰ ਵਰਲਡ ਰਿਕਾਰਡ ਕਾਇਮ ਹੋ ਜਾਏਗਾ ਇੱਕ ਤਰ੍ਹਾਂ?
ਬਿਲਕੁਲ ਜੀ, ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ ਹੈ।
ਵੀ ਤੁਸੀਂ ਨਾਲ ਨਾਲ ਵਰਲਡ ਰਿਕਾਰਡ ਵੀ ਕਾਇਮ ਕਰਨਾ ਚਾਹੁੰਦੇ ਹੋ?
ਹਾਂਜੀ ਹਾਂ, ਇਹ ਤਾਂ ਜੇ ਪੰਜਾਬੀਆਂ ਦੀ ਮਿਸਾਲ ਆ ਪਹਿਲੇ ਦਿਨ ਤੋਂ ਹੀ, ਜਿੰਨੇ ਹੋਏ ਜੇ ਪੰਜਾਬ ਦੀ, ਭਾਰਤ ਦੀ ਆਜ਼ਾਦੀ ਦੇ ਲਈ ਯੋਗਦਾਨ ਪਾਇਆ, ਇਕੱਲੇ ਪੰਜਾਬੀਆਂ ਨੇ 90 ਪੈਸੇ ਪਾਇਆ।
ਠੀਕ ਹੈ।
ਇਹ ਤਾਂ ਪਹਿਲੇ ਦਿਨ ਤੋਂ ਹੀ ਹੈ ਜੀ।
Thank you ਜੀ।
ਕੀ ਕਹਿਣਾ ਜੀ, ਦਿਲਪ੍ਰੀਤ ਸਿੰਘ ਜਿਹੜਾ ਇਹ ਬੀੜਾ ਲੈ ਕੇ ਤੁਰਿਆ, ਇਹਦੇ ਬਾਰੇ ਕੀ ਕਹਿਣਾ?
ਮੈਂ ਸੰਜੀਵ ਸਹੋਤਾ ਐਡਵੋਕੇਟ ਤੇ ਮੈਂ ਲੀਗਲ ਵਿੰਗ ਆਮ ਆਦਮੀ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਵੀ ਹਾਂ ਜ਼ਿਲ੍ਹੇ ਦਾ। ਤੇ ਮੈਂ ਕਹਿ ਰਿਹਾ ਵੀ ਜਿਹੜੀ ਸਾਡੀ ਟੀਮ ਆ ਜਾਂ ਸਾਡੀ ਪਾਰਟੀ ਆ, ਉਹ ਸਾਡੇ ਭਰਾ ਦਿਲਪ੍ਰੀਤ ਢਿੱਲੋਂ ਦੇ ਨਾਲ ਆ। ਜਿਹੜੀ ਉਹ ਦੌੜ ਦੌੜਨ ਚੱਲੇ ਆ, ਉਹ ਇੱਕ ਇਤਿਹਾਸਕ ਦੌੜ ਆ, ਉਹ ਵਰਲਡ ਰਿਕਾਰਡ ਬਣਨ ਜਾ ਰਹੀ ਹੈ ਤੇ ਅਸੀਂ ਉਹਦਾ ਪੂਰਾ ਸਾਥ ਦੇਵਾਂਗੇ। ਮੈਂ ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਕਿਸਾਨ ਭਾਈ ਹੈਗੇ ਆ ਜਾਂ ਜੋ ਵੀ ਹੈਗੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਮੇਰੇ ਭਰਾ ਦਿਲਪ੍ਰੀਤ ਢਿੱਲੋਂ ਦੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਉਹਦੇ ਜਿਹੜਾ ਉਹ ਅਚੀਵ ਕਰਨ ਲੱਗਿਆ ਇਹ ਰਿਕਾਰਡ, ਉਹਦੇ ਵਾਸਤੇ ਸਾਥ ਦਿਓ। ਬਹੁਤ ਬਹੁਤ ਧੰਨਵਾਦ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਅੱਜ ਜੋ ਪ੍ਰੈਸ ਕਾਨਫਰੰਸ ਹੈ?
ਜਿਹੜੇ ਕਿਸਾਨ ਆਗੂ ਕਈ ਸਾਲਾਂ ਤੋਂ, ਪਿਛਲੇ ਕਈ ਸਾਲਾਂ ਤੋਂ ਇਹ ਪ੍ਰੋਟੈਸਟ ਕਰਦੇ ਆ ਰਹੇ ਨੇ, ਬਾਰਡਰਾਂ ਤੇ ਬੈਠੇ ਨੇ, ਤੇ ਮੈਂ ਚਾਹੁੰਦਾ ਸੀਗਾ ਵੀ ਕਿ ਮੈਂ ਵੀ ਆਪਣਾ ਇਹਦੇ ਵਿੱਚ ਯੋਗਦਾਨ ਪਾਵਾਂ ਤੇ ਜਿਹੜੀ ਮੈਂ ਕਿਸਾਨਾਂ ਦੀ ਆਵਾਜ਼ ਆ, ਉਹ ਮੈਂ ਪਾਰਲੀਮੈਂਟ ਹਾਊਸ ਤੱਕ ਲੈ ਕੇ ਜਾਵਾਂ। ਇਹ ਮੈਨੂੰ ਆਪ ਨੂੰ ਇਹ ਲੱਗਿਆ ਵੀ ਜੇ ਮੈਂ ਆਹ ਚੀਜ਼ ਕਰਾਂਗਾ ਤਾਂ ਲੋਕ ਨੇ ਜਿਹੜੇ, ਲੋਕਾਂ ਤੱਕ ਮੇਰੀ ਗੱਲ ਜਾਊਗੀ। ਤੇ ਜਿਹੜੇ ਪੰਜਾਬ ਦੇ ਨੌਜਵਾਨ ਨੇ, ਉਹ ਜਿਵੇਂ ਘਰਾਂ ਦੇ ਵਿੱਚ ਬੈਠੇ ਨੇ, ਕਈਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਚੱਲ ਕੀ ਰਿਹਾ। ਤੇ ਮੈਂ ਚਾਹੁੰਦਾ ਵੀ ਮੇਰੀ ਜਿਹੜੀ ਆਵਾਜ਼ ਆ ਇਹ ਲੋਕਾਂ ਤੱਕ ਜਾਵੇ, ਤਾਂ ਜੋ ਸਾਰੇ ਪੰਜਾਬ ਦੇ ਲੋਕ, ਪੂਰੇ ਭਾਰਤ ਦੇ ਲੋਕ ਜਾਗਰੂਕ ਹੋਣ।
ਠੀਕ ਹੈ ਜੀ, thank you ਜੀ।